ਜਿਸ ਖੇਤ ਦੀ ਬਾੜ ਮਜ਼ਬੂਤ ਆ, ਉਹ ਖੇਤ ਨੂੰ ਕੋਈ ਵੀ ਡਰ ਭੌ ਨਹੀਂ ਹੁੰਦਾ। ਆਪਣੇ ਸੱਤ ਤਰੀਕ ਦੇ ਰੈਲੀ ਦੀਆਂ ਆਪਾਂ ਤਿਆਰੀਆਂ ਦੇ ਸੰਬੰਧ ਵਿੱਚ ਆਪਾਂ ਬੈਠੇ ਅੱਜ, ਤੇ ਆਪਾਂ ਜੇ ਜਾ ਕੇ ਨੰਬਰਦਾਰਾਂ ਨੂੰ ਕੋਈ ਗੱਲਾਂ ਦੱਸਾਂਗੇ, ਉਹਨਾਂ ਨੂੰ ਲਾਮਬੰਦ ਕਰਾਂਗੇ ਤੇ ਉਹਨਾਂ ਦਾ ਜਿਹੜਾ ਖੂਨ ਆ ਉਹਨੂੰ ਥੋੜਾ ਜਿਹਾ ਗਰਮ ਕਰਾਂਗੇ। ਤੇ ਸੰਗਤ ਜੀ, ਮੈਂ ਥੋੜਾ ਜਿਹਾ ਕੋਈ ਸਾਡਾ ਧਾਰਮਿਕ ਸਮਾਗਮ ਚੱਲਦਾ ਹੈਗਾ, ਦਾਸ ਕਥਾ ਵੀ ਕਰਦਾ ਆ, ਡਿਊਟੀ ਆ। ਮੈਂ ਮੁੱਲ ਸਾਹਿਬ ਨੂੰ ਵੀ ਕਿਹਾ, ਮੁੱਲ ਸਾਹਿਬ ਵੀ ਬਾਹਰ ਨਹੀਂ ਜਾਗਦਾ ਨਾ ਵੀਰੋ, ਓਨੀ ਦੇਰ ਤੱਕ ਗੱਲ ਨਹੀਂ ਬਣਨੀ। ਸਰਜੀਤ ਸਿੰਘ, ਗੱਲ ਉਦੋਂ ਬਣਨੀ ਆ, ਮੰਗ ਉਦੋਂ ਪੂਰੀ ਹੋ ਜਾਣੀ ਆ ਜਦੋਂ ਆ।
ਸ਼ਹਿਰੀ ਪ੍ਰਧਾਨ ਗੁਰਦੇਵ ਲਾਲ ਜੀ ਤੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਤਹਿਸੀਲਾਂ ਤੋਂ ਆਏ ਨੰਬਰਦਾਰ ਸਾਹਿਬਾਨ, ਆਓ ਆਪਾਂ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਗੱਲ ਕਰਕੇ ਹਟੇ ਆ ਅਸੀਂ, ਕਬਾਨਾ ਹੋਟਲ ਦੀ ਇਹਨਾਂ ਨੇ ਉਹ ਗੱਲ ਕੀਤੀ ਸੀ, ਉੱਥੇ ਅਸੀਂ ਛੇ ਘੰਟੇ ਉਡੀਕਦੇ ਰਹੇ ਸਮਰਾ ਸਾਹਿਬ। ਸੋ ਸਮਰਾ ਸਾਹਿਬ, ਜਿੱਦਾਂ ਤੁਸੀਂ ਲੱਗੇ ਹੋਏ ਆ, ਅਸੀਂ ਤੁਹਾਡੇ ਨਾਲ, ਸਾਰਾ ਜ਼ਿਲ੍ਹਾ ਜਲੰਧਰ ਸਾਡੇ ਨਾਲ ਆ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਸੱਤ ਤਰੀਕ ਦੀ ਵੀ ਸ- ਜਿਹੜੀ ਨਕੋਦਰ ਤਹਿਸੀਲ ਵੱਧ ਤੋਂ ਵੱਧ ਬੰਦੇ ਲੈ ਕੇ ਉੱਥੇ ਪਹੁੰਚੂਗੀ, ਯਾਨੀ ਸਾਰੀਆਂ ਤਹਿਸੀਲਾਂ ਵਿੱਚੋਂ ਜ਼ਿਲ੍ਹੇ ਚੋਂ ਸਾਡੀ ਸਭ ਤੋਂ ਵੱਧ ਸਾਡੀ ਗਿਣਤੀ ਹੋਊਗੀ।
ਪੰਜਾਬ ਨੰਬਰਦਾਰ ਯੂਨੀਅਨ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਆਓ, ਸਭ ਤੋਂ ਪਹਿਲਾਂ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੈ ਜਿਹੜੀ ਉਹਦੇ ਸੰਬੰਧ ਵਿੱਚ ਇਹ ਮੀਟਿੰਗ ਰੱਖੀ ਗਈ ਅੱਜ, ਜੋ ਅਸੀਂ ਦੇ ਪ੍ਰਧਾਨ ਕੈਲਾਸ਼ ਜੀ ਤੇ ਵੰਡ ਦੇ ਸਾਰੇ ਸਾਡੇ ਸਾਥੀ, ਅਸੀਂ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਸਮਰਾ ਸਾਹਿਬ ਨੂੰ ਵੀ ਜਿੰਨਾ ਵੀ ਸਾਨੂੰ ਹੁਕਮ ਲਾਉਣਗੇ, ਜੋ ਵੀ ਸੇਵਾ ਲਾਉਣਗੇ ਸ਼ਹਿਰ ਸ਼ਹਿਰ ਵੱਲੋਂ, ਕਿਉਂਕਿ ਸ਼ਹਿਰ ਦੇ ਵਿੱਚ ਜੇ ਕਿਰਦਾਰ ਆਪਣਾ ਜਾਂਦਾ ਤੇ ਸਾਡੇ ਸਮਰਾ ਸਾਹਿਬ ਦਾ ਬਹੁਤ ਉੱਚਾ ਜਾਂਦਾ ਹੈ ਦਫ਼ਤਰ ਬਣਨ ਦੇ ਵਿੱਚ। ਇਹ ਆ ਦਰਸ਼ਨ ਕੁਮਾਰ ਜੀ, ਇਹਨਾਂ ਨੇ ਬੜੇ ਬਾਹਰੋਂ ਵੀ ਜਿਹੜੇ ਵਿਦੇਸ਼ ਤੋਂ ਆਏ ਉਹਨਾਂ ਕੋਲ ਮਾਇਆ ਲੈ ਕੇ ਜੇ ਇਸ ਦਫ਼ਤਰ ਦੀ ਬਣਾਈ। ਜਿਹੜਾ ਦਫ਼ਤਰ ਦੀ ਗੱਲ ਕੀਤੀ ਮੈਂ ਤਾਂ ਇਹ ਆਪਣੀ ਇੱਕ ਬੜੀ ਵੱਡੀ ਜਲੰਧਰ ਦੀ ਦੇਣ ਆ ਯੂਨੀਅਨ। ਇੱਥੇ ਆਪਾਂ ਬਹਿ ਕੇ ਹਰੇਕ ਗੱਲ ਰੱਖ ਸਕਦੇ ਆ ਤੇ ਜਲੰਧਰ ਮੀਡੀਆ ਸਾਰੇ ਸਾਡੇ ਸਾਥੀ ਜਿਹੜੇ ਆ ਬਹੁਤ ਤਗੜੇ ਆ, ਚਰਨਜੀਤ ਹੋਣੀ ਆ, ਬੁਲਾਰੇ ਵੀ ਆ ਤੇ ਸਭ ਕੁਝ ਆ। ਸੱਤ ਤਰੀਕ ਨੂੰ ਆਪਾਂ ਇੰਨਾ ਵਿਸ਼ਵਾਸ ਦਵਾਉਂਦੇ ਅਸੀਂ ਸ਼ਹਿਰ ਨੂੰ, ਜਿਵੇਂ ਵੀ ਹੁਕਮ ਸਮਰਾ ਸਾਹਿਬ ਲਾਉਣਗੇ ਅਸੀਂ ਪੂਰੀ ਤਨਦੇਹੀ ਨਾਲ ਜਿਵੇਂ।
ਬੰਦੇ ਲੈ ਕੇ ਸੱਤ ਤਰੀਕ ਨੂੰ ਹਾਜ਼ਰ ਹੋਵਾਂਗੇ। ਜਿੱਥੇ ਜਿੱਥੇ ਦਾਸ ਦੀ ਡਿਊਟੀ ਲਾਉਣਗੇ, ਤਨੋਂ ਮਨੋਂ ਧਨੋਂ ਸਦਾ ਹੀ ਹਾਜ਼ਰ ਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਫਿਰ ਜਦੋਂ ਅਕਾਲ ਚਲਾਣਾ ਹੁੰਦਾ, ਉੱਥੇ ਵੀ ਸਾਡਾ ਜਿਹੜਾ ਮਾਣ ਸਤਿਕਾਰ ਆ ਬੋਲ ਕੇ ਕੀਤਾ ਜਾਂਦਾ। ਔਰ ਮੈਂ ਚਰਨਜੀਤ ਜੀ, ਸਾਡੇ ਸਮਾਜ ਦੇ ਵਿੱਚ ਮੈਂ ਇੱਕ ਹੋਰ ਇਹ ਜੋੜਦਾ ਤੁਹਾਨੂੰ ਦੱਸਦਾ, ਸਰਕਾਰ ਦਰਬਾਰ ਦੇ ਵਿੱਚ ਜਾਂ ਥਾਣਿਆਂ 'ਚ ਕਹਿ ਲਓ, ਇਹ ਵੀ ਕਿਹਾ ਕਿ ਜਦੋਂ ਆਪਾਂ ਨੂੰ ਨੰਬਰਦਾਰ ਨੂੰ ਦੇਖ ਲੈਂਦੇ ਆ ਤਾਂ ਪਹਿਲਾਂ ਹੀ ਹਾਕ ਮਾਰ ਲੈਂਦੇ, ਨੰਬਰਦਾਰ ਜੀ ਆਓ, ਤੁਸੀਂ ਦੱਸੋ ਕੀ ਕੰਮ ਆਏ ਆ। ਬਾਕੀ ਕੰਮ ਕੰਮ ਉਹ ਬਾਅਦ 'ਚ ਕਰਦੇ ਆ। ਇਹ ਆਪਣੀ ਜਿਹੜੀ ਆ ਮਹੱਤਤਾ ਆ ਨੰਬਰਦਾਰਾਂ ਦੀ। ਸੋ ਆਪਾਂ ਇਹਨੂੰ ਕਾਇਮ ਤਦ ਹੀ ਰੱਖ ਸਕਦੇ ਹਾਂ ਜੇ ਆਪਾਂ ਜਥੇਬੰਦੀ ਨੂੰ ਆਪਾਂ ਮਜ਼ਬੂਤ ਰੱਖੀਏ। ਸਾਰੇ ਨੰਬਰਦਾਰ ਸਾਹਿਬ, ਮੈਂ ਮੈਂ ਬੇਨਤੀ ਕਰੂੰਗਾ ਜਿਹੜੇ
ਜੀ ਫਤਿਹ।
ਸਾਰਿਆਂ ਦਾ ਇੱਥੇ ਆਇਆਂ ਦਾ ਜੀ ਆਇਆਂ ਨੂੰ ਜੀ ਬਹੁਤ ਬਹੁਤ ਧੰਨਵਾਦ। ਅਸੀਂ ਸਮਰਾ ਸਾਹਿਬ ਦੇ ਨਾਲ ਹਰ ਪਾਸਿਓਂ ਖੜੇ ਹਾਂ ਜੀ। ਸੱਤ ਤਰੀਕ ਨੂੰ ਸਾਨੂੰ ਕਿੰਨੇ ਵਜੇ ਉੱਥੇ ਪਹੁੰਚਣਾ ਜੀ, ਸਾਨੂੰ ਦੱਸ ਦਿਓ ਤੇ ਅਸੀਂ ਪੂਰੇ ਹੁੰਮ ਹੁਮਾ ਕੇ ਪਹੁੰਚਾਂਗੇ ਜੀ।
ਵਾਹਿ।
ਜੋ ਕੁਝ ਵੀ ਉਹਨਾਂ ਨੇ ਬੋਲਿਆ, ਅਸੀਂ ਤਾਂ ਇਹਨਾਂ ਕੋਲ ਸਿੱਖਦੇ ਹੀ ਆ, ਕਿਉਂਕਿ ਸਾਨੂੰ ਵੀ ਸਮਾਂ ਥੋੜਾ ਹੋਇਆ। ਇਹਨਾਂ ਨੂੰ ਪੰਜਾਬ ਦੀ ਕੋਇਲ ਕਿਹਾ ਜਾਂਦਾ ਜਥੇਬੰਦੀ 'ਚ, ਪਰ ਇਕੱਲੇ ਕੋਇਲ ਹੀ ਨਹੀਂ, ਮੈਂ ਤਾਂ ਕਹਿੰਦਾ ਵੀ ਇੱਕ ਲੰਬੜਦਾਰਾਂ ਲਈ ਉਹਨਾਂ ਦਾ ਮਾਣ ਸਤਿਕਾਰ, ਉਹਨਾਂ ਲਈ ਕੁਛ ਨਾ ਕੁਛ ਕਰਕੇ ਜਾਈਏ, ਜਾਂ ਤਾਂ ਕਿ ਇਹ ਲੰਬੜਦਾਰ ਜਿਹੜੇ ਆ ਇਹ ਆਪਣਾ ਜਿੱਥੇ ਮੈਨੂੰ ਯਾਦ ਕਰਨਗੇ, ਉੱਥੇ ਲੰਬੜਦਾਰ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆ, ਉਹ ਕੋਈ ਇਹੋ ਜਿਹਾ ਨਹੀਂ ਇਹ ਇਹਨਾਂ ਨੂੰ ਰੁਤਬਾ ਲੈ ਕੇ ਦਈਏ ਕਿ ਇਹ ਸਰਕਾਰਾਂ ਦੇ ਨਾਲ, ਇਹ ਪ੍ਰਸ਼ਾਸਨ ਦੇ ਵਿੱਚ, ਇਹ ਦ- ਜਿੱਥੇ ਵੀ ਕਿਤੇ ਵਿਚਰਦੇ ਹੋਣ, ਇਹਨਾਂ ਨੂੰ ਪਤਾ ਲੱਗੇ ਵੀ ਬਹੁਤ ਹੋਰ ਵੀ ਆ, ਪਰ ਆਪਾਂ ਉਹਨਾਂ ਨੂੰ ਛੱਡ ਕੇ ਵੀ ਉਹਨਾਂ ਦੀਆਂ ਦੋ ਮੰਗਾਂ ਤੇ ਉਹਨਾਂ ਨੂੰ ਇਹ ਜਵਾਬ ਕਰਦੇ ਆ ਕਿ ਤੁਸੀਂ ਆਪਣੀ ਕਹੀ ਹੋਈ ਜ਼ਬਾਨ ਨੂੰ ਹੀ ਪੂਰਾ ਕਰ ਦਿਓ। ਔਰ ਖੁਦ ਤੁਸੀਂ ਸਾਰਿਆਂ ਨੇ ਸੁਣਿਆ ਕਿ ਜਦੋਂ ਇਲੈਕਸ਼ਨ ਸੀ ਜਲੰਧਰ ਜਿਮਨੀ ਚੋਣ, ਉਹਦੇ ਵਿੱਚ ਖੁਦ ਆ ਕੇ ਭਗਵੰਤ ਮਾਨ ਜੀ ਦਾ ਐਸਡੀਓ ਕਹਿ ਕੇ ਜਾਵੇ ਕਿ ਮੈਨੂੰ ਮੁੱਖ ਮੰਤਰੀ ਨੇ ਭੇਜਿਆ, ਇਹ ਤੁਹਾਡੀ ਜੀ ਇਲੈਕਸ਼ਨਾਂ ਤੋਂ ਬਾਅਦ ਗੱਲਾਂ ਪੂਰੀਆਂ ਹੋ ਜਾਣਗੀਆਂ, ਪਰ ਉਹ ਗੱਲਾਂ ਨਾ ਪੂਰੀਆਂ ਹੋਈਆਂ ਹੋਣ, ਉਹ ਜਿਹੜਾ ਇੱਕ ਵਿਸ਼ਵਾਸਘਾਤ ਸਾਡੇ ਨਾਲ ਕੀਤਾ ਹੋਵੇ ਜਾਂ ਸਾਨੂੰ ਲਾਰਿਆਂ 'ਚ ਰੱਖਿਆ ਹੋਵੇ, ਉਹਦੇ ਪ੍ਰਤੀ ਆਪਾਂ ਰੋਸ ਜਿਹੜਾ ਆ, ਇਹ ਜਿਸ ਦਿਨ ਆਏ ਇਸ ਨੂੰ ਠੀਕ ਆ। ਪਹਿਲਾਂ ਵੀ ਆਪਣੀ ਜਿਹੜੀ ਪੰਜਾਬ ਦੀ ਸੀਨੀਅਰ ਆਗੂਆਂ ਦੀ ਟੀਮ ਆ, ਉਹ ਇਹ ਨਹੀਂ ਵੀ ਵਰਕ ਨਹੀਂ ਕਰਦੀ, ਉਹ ਬਹੁਤ ਵਧੀਆ ਤਰੀਕੇ ਨਾਲ ਸਾਰੇ ਰੁਝੇਵੇਂ, ਸਾਰੀਆਂ ਮੀਟਿੰਗਾਂ ਅਟੈਂਡ ਕਰਦੇ ਰਹੇ ਆ। ਅੱਜ ਵੀ ਜਿੱਦਾਂ ਆਪਾਂ ਸਾਰਿਆਂ ਨੇ ਵਿਚਾਰ ਦੱਸਿਆ ਕਿ ਹੁਣ ਸਰਕਾਰ ਤੋਂ ਸਾਨੂੰ ਕੋਈ ਆਸ ਨਹੀਂ ਗੀ, ਇਹਦੇ ਪ੍ਰਤੀ ਸਾਡੇ ਵਿੱਚ ਰੋਸ ਆ। ਰੋਸ ਜਿਹੜਾ ਆਪਾਂ ਜ਼ਾਹਰ ਕਰਨ ਲਈ ਸਰਕਾਰ ਨੂੰ ਇੱਕ ਵਾਰੀ ਦੱਸ ਦਈਏ ਕਿ ਲੰਬੜਦਾਰ ਵੀ ਕੋਈ ਚੀਜ਼ ਆ, ਲੰਬੜਦਾਰਾਂ ਦਾ ਵੀ ਕੋਈ ਰੁਤਬਾ ਆ, ਜਾਂ ਜੇ ਕਿਸੇ ਨਾਲ ਵਿਸ਼ਵਾਸਘਾਤ ਆਪਾਂ ਕਰਦੇ ਆ ਜਾਂ ਕਿਸੇ ਦਾ ਵਿਸ਼ਵਾਸ ਤੋੜਦੇ ਆ ਤੇ ਉਹਦਾ ਉਹ ਕਿਸ ਤਰ੍ਹਾਂ ਜਵਾਬ ਦੇਣਗੇ। ਸੋ ਇਹ ਜਿਹੜੀ ਰੈਲੀ ਆ, ਇਹ ਪੰਜਾਬ ਸਰਕਾਰ ਦੀ ਇੱਕ ਜੜ੍ਹਾਂ ਹਿਲਾਉਣ ਲਈ, ਪੰਜਾਬ ਸਰਕਾਰ ਜਿਹੜੀ ਆ, ਜਿਹੜੀ ਆਪਣੇ ਨਾਲ ਵਿਸ਼ਵਾਸਘਾਤ ਕਰਦੇ ਕਰਦੀ ਆਈ ਆ, ਉਹਨੂੰ ਇੱਕ ਦੱਸਣ ਲਈ, ਸੁਨੇਹਾ ਦੇਣ ਲਈ ਕਿ ਇਹ ਜਿਹੜੇ ਲੰਬੜਦਾਰ ਆ, ਇਹ ਕੋਈ ਨਿੱਕੀ ਮੋਟੀ ਚੀਜ਼ ਨਹੀਂ ਇਹਨਾਂ।
ਸਾਹਿਬਾਨ ਆਏ ਸੀਗੇ, ਇੱਕ ਇੱਕ ਦੋ ਦੋ ਬੰਦੇ ਨਾਲ ਲੈ ਕੇ। ਵਧੀਆ ਸਾਰਿਆਂ ਦੇ ਵਿਚਾਰ ਸੀਗੇ ਇਹ ਵੀ ਰੈਲੀ ਜਿਹੜੀ ਆ ਕਿੱਥੇ ਕਰਨੀ ਆ, ਉਹ ਜਗ੍ਹਾ ਦੇਖਣੀ ਆ ਤੇ ਉੱਤੇ ਪਰਮਿਸ਼ਨ ਲੈਣੀ ਆ, ਤੇ ਉਹਨਾਂ ਦੇ ਵਿਚਾਰ ਵੀ ਸਾਰੀਆਂ ਤਹਿਸੀਲਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਲਾਹੇਵੰਦ ਕਰੋ। ਔਰ ਹੋ ਸਕੇ ਤਾਂ ਛੋਟੇ ਛੋਟੇ ਜਿਹੜੇ ਸੱਦਾ ਪੱਤਰ ਆਪਾਂ ਕਾਰਡ ਛਪਾਉਂਦੇ ਆ, ਉਹ ਛਪਾ ਲਓ, ਉਹ ਹਰੇਕ ਦੇ ਘਰ ਉੱਪਰ ਦਾ ਕਰੋ, ਕਿਉਂਕਿ ਸੱਦਾ ਅਗਲੇ ਨੂੰ ਘਰ ਗਿਆ ਹੋਊਗਾ ਤੇ ਕੁਛ ਨਾ ਕੁਛ ਉਹ ਵੀਹ ਪੱਚੀ ਪਰਸੈਂਟ ਫਰਕ ਪੈ ਜਾਂਦਾ, ਕਿਉਂਕਿ ਅਗਲੇ ਨੂੰ ਅਗਲਾ ਕਹਿੰਦਾ ਮੈਨੂੰ ਕਾਰਡ ਆਇਆ ਹੈ।
ਅਤੇ ਅਗਲਾ ਕੰਮ ਵੀ ਆਪਣਾ ਦੇਖਦੇ ਦੇਖ ਲੈਂਦਾ, ਜੇ ਦੋ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਕਾਰਡ ਚੱਲ ਜਾਵੇ ਅਗਲੇ ਦੇ ਕੋਲ, ਕਿ ਉਹਨੂੰ ਪਤਾ ਹੁੰਦਾ ਵੀ ਮੈਂ ਇੰਨੀ ਤਰੀਕ ਨੂੰ ਜਾਣਾ ਹੈ, ਆਪਣੇ ਰੁਝੇਵੇਂ ਥੋੜ੍ਹੇ ਜਿਹਾ ਉਹ ਨਿਬੇੜ ਲੈਂਦਾ ਹੈ। ਇਹੋ ਜਿਹੀਆਂ ਗੱਲਾਂ ਜਿਹੜੀਆਂ ਉੱਥੇ ਕੱਲ੍ਹ ਸਾਰੀਆਂ ਤੈਅ ਹੋਈਆਂ। ਤਹਿਸੀਲਾਂ ਦੇ ਵਿੱਚ ਜਾ ਜਾ ਕੇ ਪ੍ਰਧਾਨ ਸਾਹਿਬਾਨ ਤਰੀਕ ਦੇਣ ਤਾਂ ਜਦ ਬੰਦੇ ਰਾਹ 'ਚ ਆਉਂਦੇ ਆ, ਜਦ ਨੂੰ ਪੋਸਟਪੋਨ ਹੋ ਗਈ ਜੀ, ਮੰਤਰੀ ਦਾ ਫੇਰ ਨਹੀਂ। ਇਹੋ ਜਿਹੇ ਜਿਹੜੇ ਵਤੀਰੇ ਆ ਸਰਕਾਰਾਂ ਦੇ, ਇਹਨਾਂ ਨੂੰ ਦਿਖਾਲਣ ਲਈ ਆਪਾਂ ਜਿਹੜਾ ਸੰਘਰਸ਼ ਜਿਹੜਾ ਇਹ ਵਿੱਢਿਆ ਹੈਗਾ, ਸਾਰਿਆਂ ਦੀ ਸਲਾਹ ਦੇ ਨਾਲ, ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਦੇ ਸਾਰਿਆਂ ਦੇ ਸਜਾ ਸਲਾਹ ਦੇ ਨਾਲ ਕੱਲ੍ਹ ਜੋ ਫੈਸਲਾ ਉੱਥੇ ਹੋਇਆ, ਉਹ ਇਹੀ ਹੋਇਆ ਕਿ ਵੱਧ ਤੋਂ ਵੱਧ ਇਕੱਠ ਹੋਵੇ।
ਹਾਂਜੀ ਸਰਪੰਚ ਸਰ, ਅੱਜ ਦੇ ਏਜੰਡੇ ਬਾਰੇ ਕਿਸ ਸੰਬੰਧ 'ਚ ਮੀਟਿੰਗ ਕੀਤੀ ਗਈ ਅੱਜ?
ਅੱਜ ਜਿਹੜੀ ਇੱਥੇ ਮੀਟਿੰਗ ਰੱਖੀ ਸੀ ਜ਼ਿਲ੍ਹਾ ਜਲੰਧਰ ਦੇ ਵਿੱਚ, ਗੁਰਦੇਵ ਸਿੰਘ ਸ਼ਹਿਰੀ ਪ੍ਰਧਾਨ ਅਤੇ ਹਰਕਮਲ ਸਿੰਘ ਦਿਹਾਤੀ ਪ੍ਰਧਾਨ ਦੇ ਮੈਂ ਉਹਨਾਂ ਦੀ ਪ੍ਰਧਾਨਗੀ ਹੇਠ, ਇਹ ਅਸੀਂ ਸੱਤ ਤਰੀਕ ਦੀ ਰੈਲੀ ਰੱਖੀ ਆ ਸੰਗਰੂਰ, ਜਿਹੜੀ ਕਿ ਉੱਥੇ ਅਸੀਂ ਤਕਰੀਬਨ ਸਾਡਾ ਵੀਹ ਹਜ਼ਾਰ ਬੰਦੇ ਦਾ ਇਕੱਠ ਹੋਣਾ ਆ। ਉਹ ਸਰਕਾਰ ਦੀਆਂ ਜਿਹੜੀਆਂ ਜੜ੍ਹਾਂ ਲਹਾਉਣ ਦੀ ਖਾਤਰ ਔਰ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਮੈਨੀਫੈਸਟੋ 'ਚ ਪਾਈਆਂ, ਸਾਨੂੰ ਅੱਜ ਤੱਕ ਖੱਜਲ ਕਰਦੇ ਰਹੇ ਆ, ਉਹ ਸਾਡੀਆਂ ਮੰਗਾਂ ਨਹੀਂ ਮੰਨਦੇ। ਇਸ ਕਰਕੇ ਮੰਗਾਂ ਆਪਣੀਆਂ ਮਨਾਉਣ ਦੇ, ਆਪਣੇ ਹੱਕ ਲੈਣ ਲਈ ਅਸੀਂ ਬੜਾ ਸੱਤ ਤਰੀਕ ਸੱਤ ਮਾਰਚ ਦੀ ਜਿਹੜੀ ਰੈਲੀ ਆ ਉੱਥੇ ਰੱਖੀ ਹੋਈ ਆ ਸੰਗਰੂਰ ਦੇ ਵਿੱਚ। ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਮੀਟਿੰਗ ਰੱਖੀ ਸੀ, ਕਿਉਂਕਿ ਸਾਰੀਆਂ ਤਹਿਸੀਲਾਂ ਦੇ ਪ੍ਰਧਾਨ ਸਾਹਿਬਾਨ ਆਏ ਸੀਗੇ, ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਸੀ, ਦਿਹਾਤੀ ਪ੍ਰਧਾਨ ਸੀ। ਉਹਨਾਂ ਨੇ ਸਾਰਿਆਂ ਨੂੰ ਉਹਨਾਂ ਨੂੰ ਲਾਹੇਵੰਦ ਕੀਤਾ ਹੈਗਾ ਕਿ ਕੋਈ ਵੱਧ ਤੋਂ ਵੱਧ ਲੰਬੜਦਾਰ ਜਿਹੜੇ ਆ ਉਹ ਸੱਤ ਤਰੀਕ ਨੂੰ ਉੱਥੇ ਜਿੱਦਾਂ ਵੀ ਪਹੁੰਚਣਾ, ਬੱਸਾਂ ਕੀਤੀਆਂ, ਬੱਸਾਂ ਕਰ ਲੈਣ, ਗੱਡੀਆਂ 'ਚ ਜਾਣਾ ਗੱਡੀਆਂ 'ਚ, ਸਾਰਾ ਕਾਫਲਾ ਬਣਾ ਕੇ ਇੱਥੋਂ ਤੋਰ ਕੇ ਅਸੀਂ ਤਕਰੀਬਨ ਜਲੰਧਰ ਜ਼ਿਲ੍ਹੇ 'ਚੋਂ ਉੱਥੋਂ ਤਕਰੀਬਨ ਬਾਰਾਂ ਸੌ ਬੰਦੇ ਦਾ ਸਾਡਾ ਟਾਰਗੇਟ ਆ ਵੀ ਬਾਰਾਂ ਸੌ ਬੰਦਾ ਇੱਥੋਂ ਲੰਬੜਦਾਰ ਜਿਹੜਾ ਉਹ ਜਾਵੇ ਔਰ ਸਾਰਿਆਂ ਤੋਂ ਵੱਧ ਮਤਲਬ ਉੱਥੇ ਰੈਲੀ ਦੇ ਵਿੱਚ ਸ਼ਮੂਲੀਅਤ ਕਰੇ। ਸਾ ਜਿਹੜਾ ਸਰਕਾਰ ਸਾਡੀਆਂ ਦੋ ਮੰਗਾਂ ਉਹਨਾਂ ਨੇ ਮੈਨੀਫੈਸਟੋ 'ਚ ਪਾਈਆਂ ਸੀਗੀਆਂ, ਇੱਕ ਉਹਨਾਂ ਨੇ ਪਿਤਾ ਪੁਰਖੀ, ਇੱਕ ਸਾਡਾ ਜਿਹੜਾ ਮਾਣ ਭੱਤਾ ਹੈ ਉਹ ਡਬਲ ਕਰਨਾ। ਲੇਕਿਨ ਸਾਡਾ ਅੱਜ ਤੱਕ ਮਤਲਬ ਬਹੁਤ ਮੀਟਿੰਗਾਂ ਸਾਡੀਆਂ ਵਿੱਤ ਮੰਤਰੀ ਦੇ ਨਾਲ ਵੀ ਹੋਈਆਂ, ਭਗਵੰਤ ਮਾਨ ਦੇ ਨਾਲ ਵੀ ਮੰਗ ਪੱਤਰ ਦਿੱਤੇ, ਉਹਨਾਂ ਨਾਲ ਵੀ ਮੀਟਿੰਗਾਂ ਹੋਈਆਂ, ਪਰ ਸਾਡਾ ਉਹ ਜਿਹੜਾ ਜਿਹੜੀਆਂ ਸਾਡੀਆਂ ਮੰਗਾਂ ਬਾਰੇ ਲੰਬੜਦਾਰਾਂ ਦੀ union ਦੀ ਜਿਹੜੀ ਮੰਗ ਆ ਉਹਦੇ ਬਾਰੇ ਕੋਈ ਹਾਲੇ ਤੱਕ ਸਰਕਾਰ ਨੇ ਉਹਦੇ ਜੂੰ ਨਹੀਂ ਸਰਕਦੀ। ਇਸ ਕਰਕੇ ਅਸੀਂ ਅੱਜ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਇਹ ਸੱਤ ਤਰੀਕ ਲਈ ਅਸੀਂ ਰੱਖਿਆ ਹੈਗਾ। ਸੱਤ ਤਰੀਕ ਨੂੰ ਅਸੀਂ ਵੱਧ ਚੜ੍ਹ ਕੇ ਉੱਥੇ ਜ਼ਿਲ੍ਹੇ ਜ਼ਿਲ੍ਹੇ ਜਲੰਧਰ ਵੱਲੋਂ ਕਿ ਸਾਰੇ ਪੰਜਾਬ ਦੀ ਜਿਹੜੀ ਮੀਟਿੰਗ ਸੀ ਕੱਲ੍ਹ ਮੈਂ ਸੰਗਰੂਰ ਕਰਕੇ ਆਇਆ, ਉੱਥੇ ਸਾਰੇ ਪੰਜਾਬ ਦੇ ਲ ਪ੍ਰਧਾਨ ਸਾਹਿਬਾਨ ਆਏ ਸੀਗੇ। ਉਹਨਾਂ ਨੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਧ ਚੜ੍ਹ ਕੇ ਜਿੰਨੇ ਵੱਧ ਤੋਂ ਵੱਧ ਬੰਦੇ ਉੱਥੇ ਲਿਆ ਕੇ ਲੰਬੜਦਾਰ ਇਕੱਠੇ ਕਰਕੇ ਸਰਕਾਰ ਨੂੰ ਦਿਖਾਲਾਂਗੇ, ਅਤੇ ਤਾਂ ਕਿ ਸਰਕਾਰ ਜਿਹੜੀ ਆ ਉਹ ਉਹ ਮਹਿਸੂਸ ਕਰੇ ਕਿ ਇਹ ਸਾਡੀ ਜਿਹੜੀ ਵੋਟ ਬੈਂਕ ਆ ਇਹ ਖੁੱਸਦੀ ਜਾਂਦੀ ਆ, ਤਾਂ ਤਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਲੰਬੜਦਾਰਾਂ ਦੀਆਂ ਉਹ ਮੰਨੀਆਂ ਜਾਣ।
ਪ੍ਰਧਾਨ ਜੀ, ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਅਗਲਾ ਨੈਕਸਟ ਸਟੈਪ ਤੁਹਾਡਾ ਕੀ ਹੋਊਗਾ?
ਉਹ ਤੋਂ ਨੈਕਸਟ ਜਿਹੜਾ ਹੋਊਗਾ ਫਿਰ ਉਹ ਉਸ ਵੇਲੇ ਮੀਟਿੰਗ ਕਰਕੇ ਸਾਰਿਆਂ ਦੀ ਸਲਾਹ ਦੇ ਨਾਲ, ਕਿਉਂਕਿ ਮੈਂ ਇਕੱਲਾ ਕੋਈ ਵੀ ਕਦੀ ਫੈਸਲਾ ਨਹੀਂ ਲਿਆ ਅੱਜ ਤੱਕ।
ਸਾਰਿਆਂ ਦੀ ਸਲਾਹ ਦੇ ਨਾਲ ਫੈਸਲਾ ਲਵਾਂਗੇ ਵੀ ਕੀ ਕਰਨਾ। ਸਰਕਾਰ ਦੇ ਜਿਹੜੀ ਮੂਹਰੇ ਇਲੈਕਸ਼ਨ ਆ ਰਹੀ ਹੈ ਚੌਵੀ ਦੇ ਵਿੱਚ, ਉਹਦੇ ਵਿੱਚ ਫਿਰ ਅਸੀਂ ਜਿਹੜੀ ਆ ਉਹ ਸਰਕਾਰ ਦਾ ਬਾਈਕਾਟ ਕਰਨਾ ਜਾਂ ਕੀ ਕਰਨਾ, ਉਹਦੇ ਬਾਰੇ ਬਾਅਦ ਵਿੱਚ ਸਾਡਾ ਜਿਹੜਾ ਪਲਾਨ ਹੋਊਗਾ ਉਹ ਉਹ ਸੋਚਿਆ ਜਾਊਗਾ ਜੀ।